ਲੋ ਬਾਈ ਦੋਸਤੋ, ਬਾਈ ਆਏ ਸੀਗੇ, ਪਿਕਅਪ ਲਿਆਏ ਮਾਨਸੇ ਤੋਂ, ਤੇ ਬਾਈਆਂ ਦਾ ਨਾ ਇਧਰਲੇ ਪਾਸੇ ਇੱਕ ਆ ਦੇਖੋ, ਇੱਕ ਬਾਈ ਲੈਣ ਆਇਆ ਤੇ ਨਾਲ ਬਾਈ ਨੇ ਅੱਠ ਦਸ ਘਰਾਂ ਦੇ ਸਪੈਦੇ ਲੈ ਗਿਆ, ਕਿਸੇ ਨੂੰ ਪੰਜਾਹ ਲਵਾ ਤੇ ਕਿਸੇ ਨੂੰ ਸੌ ਲਵਾ ਤੇ। ਇਸ ਤਰ੍ਹਾਂ ਏਕਾ ਹੋਣਾ ਚਾਹੀਦਾ ਬਾਈ ਹਨਾ, ਕਿਉਂਕਿ ਕਿਰਾਇਆ ਬਾਈ ਨੂੰ ਵੀ ਪੈਣਾ ਹੀ, ਹੁਣ ਵੰਡ ਮਾਜੂ। ਪਰ ਜਿੱਦਣ ਬਾਈ ਨਜ਼ਾਰਾ ਉਦਣ ਬਣਨਾ ਜਿੱਦਣ ਵਪਾਰੀ ਆਇਆ, ਕਿਉਂਕਿ ਹੁਣ ਬਾਈ ਦੇ ਹਜ਼ਾਰ ਬੂਟਾ ਲੱਗਣਾ, ਏਕੇ ਚ ਇੰਨੀ ਬਾਈ ਸ਼ਕਤੀ ਹੁੰਦੀ ਆ। ਜੇ ਬਾਈ ਕੱਲਾ ਦੋ ਸੌ ਬੂਟਾ ਲਾ ਜਾਂਦਾ, ਉਹਦੇ ਮੇਨ ਵਪਾਰੀ ਨਹੀਂ ਆਉਣਾ ਸੀਗਾ। ਹੁਣ ਹਜ਼ਾਰ ਬੂਟੇ ਤੇ ਤਗੜਾ ਵਪਾਰੀ ਹੋਊ ਹਨਾ ਬਾਈ। ਇਹ ਕਿੰਨੇ ਘਰਾਂ ਦੇ ਲਈ ਜਾਂਦਾ ਬਾਈ ਹੁਣ ਬੂਟੇ?
ਹਾਂਜੀ ਬਾਈ। ਆਪਣੇ ਸੱਤ ਅੱਠ ਘਰਾਂ ਦੇ ਬੂਝੇ ਜੀ।
ਠੀਕ ਆ, ਹਜ਼ਾਰ ਬੂਟੇ ਵਾਂਗੂ ਹੋ ਗਿਆ ਨਾ ਬਾਈ।
ਹਾਂਜੀ ਹਾਂਜੀ।
ਠੀਕ ਆ, ਕਿਹੜਾ ਪਿੰਡੋਂ ਆਇਆ ਬਾਈ?
ਆਪਣਾ ਪਿੰਡ ਟਾਂਡੀਆਂ ਜੀ, ਜ਼ਿਲ੍ਹਾ ਮਾਨਸਾ ਦੇ ਵਿੱਚ ਜੀ।
ਮਾਨਸਾ ਤੋਂ ਬਾਈ ਪਿਕਅਪ ਹੀ ਲਿਆ। ਚਲੋ ਬਾਈ ਧੰਨਵਾਦ ਬਾਈ ਦਾ। ਬੂਟੇ ਕਿਵੇਂ ਲੱਗੇ ਬਾਈ?
ਬੂਟੇ ਬਹੁਤ ਸੋਹਣੇ ਜੀ, ਵਧੀਆ।
ਠੀਕ ਆ, ਆਹ ਬਾਈ ਨਾਲ ਆਏ ਸੀਗੇ ਤੇ ਆਹ ਬਾਈ ਵੀ ਨਾਲ ਆਇਆ ਸੀ। ਠੀਕ ਆ, ਤੇ ਬਾਈ ਦਿਖਾ ਦਈਏ ਤੁਹਾਨੂੰ ਪੀ ਤੇਈ ਕਲੋਨ ਸਪੈਦਾ ਆਪਣਾ ਓਰੀਜਨਲ। ਤੇ ਆਹ ਦੇਖੋ ਬੂਟੇ, ਤੇ ਤੁਸੀਂ ਵੀ ਆ ਕੇ ਲਿਜਾ ਸਕਦੇ ਹੋ। ਤੇ ਆਹ ਦੇਖੋ ਕਿੰਨਾ ਇੱਥੇ ਇਕੱਠ ਹੈ, ਤੇ ਬਾਕੀ ਥੋੜੇ ਦਿਨਾਂ ਤੇ ਫਲਾਂ ਵਾਲੇ ਬੂਟੇ ਵੀ ਆ ਜਾਣੇ। ਧੰਨਵਾਦ ਬਾਈ ਜੀ।